ਅਹ ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੇ ਕਰਨ ਲੱਗਿਆ ਤੁਹਾਡੇ ਨਾਲ ਅੱਜ ਦੇ ਇਸ ਪ੍ਰੋਗਰਾਮ ਦੇ, ਦੱਸਣ ਲੱਗਿਆ ਕਿ ਅੱਜ ਜਿਹੜੇ ਗਰਮੀ ਦੇ ਹਾਲਾਤ ਆ ਉਹ ਬਹੁਤ ਜ਼ਿਆਦਾ ਜਿਹੜੇ ਆ ਉਹ ਵੱਧਦੇ ਜਾ ਰਹੇ ਆ ਤੇ ਜਿਵੇਂ ਕਿ ਤੁਸੀਂ ਜਾਣਦੇ ਹੋ, ਦੇਖਦੇ ਪਏ ਹੋ ਕਿ ਲਗਾਤਾਰ ਜਿਹੜਾ ਆ ਉਹ ਵੇਲਣੇ ਵੂਲਣੇ ਤੇ ਜਾਂ ਜਿੱਥੇ ਜਿੱਥੇ ਵੀ ਠੰਡ ਪਾਉਣ ਦੇ ਲਈ ਜਿਹੜਾ ਪ੍ਰੋਗਰਾਮ ਹੈ ਉੱਥੇ ਉੱਥੇ ਜਿਹੜੀ ਹੈ ਅਹ ਜਨਤਾ ਜਿਹੜੀ ਹੈ ਕਾਫੀ ਜ਼ਿਆਦਾ ਇਕੱਠੀ ਹੁੰਦੀ ਨਜ਼ਰ ਆ ਰਹੀ ਹੈ ਤੇ ਗਰਮੀ ਜਿਹੜੀ ਹੈ ਉਹ ਹੱਦੋਂ ਵੱਧਦੀ ਜਾ ਰਹੀ ਹੈ। ਤੇ ਇੱਥੇ ਸਾਡੇ ਨਾਲ ਇਸ ਟਾਈਮ ਵੀਰ ਹੋਰੀ ਜਿਹੜੇ ਆ ਉਹ ਅਹ ਜਿਹੜੇ ਖੜੇ। ਭਾਜੀ ਇੱਕ ਮਿੰਟ, ਇੱਕ ਮਿੰਟ, ਗਰਮੀ ਬਾਰੇ ਦੱਸੋ, ਕਿੰਨੀ ਕੁ ਗਰਮੀ ਵੱਧ ਗਈ ਹੈ?
ਗਰਮੀ ਕਾਫੀ ਬਹੁਤ ਜ਼ਿਆਦਾ।
ਕਿਸ ਤਰ੍ਹਾਂ ਲੱਗਣ ਡਿਆ ਆ?
ਗਰਮੀ ਦੇ ਖਲੋਤਾ ਨਹੀਂ ਜਾ ਰਿਹਾ, ਇੰਨੀ ਗਰਮੀ ਪੈ ਰਹੀ ਹੈ।
ਅਗਲੇ ਆਉਣ ਵਾਲੇ ਦਿਨਾਂ
ਆਉਣ ਵਾਲੇ ਟਾਈਮ ਦੇ ਮਤਲਬ ਇਸ ਤਰ੍ਹਾਂ ਲੱਗਦਾ ਵੀ ਹਾਲਾਤ ਬਹੁਤ ਮਾੜੇ ਹੋ ਜਾਣਗੇ।
ਮਾੜੇ ਹੋਣਗੇ ਤੇ ਜ਼ਿਆਦਾ ਕੰਮ ਜਿਹੜਾ ਆ ਖਰਾਬ ਹੁੰਦਾ ਜਾ ਰਿਹਾ ਦਿਨਾਂ ਦੇ ਵਿੱਚ।
ਹਾਂਜੀ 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 ਹਾਂਜੀ।
ਹਾਂ, ਬਹੁਤ ਵਧੀਆ ਜੀ। ਵੀਰ ਜੀ ਹੋਰੀ ਹੁਣੇ ਅ, ਨਿਕਲ ਕੇ ਗਏ ਆ ਇੱਥੋਂ ਤੇ ਅ, ਉਹਨਾਂ ਨੇ ਕਿਹਾ ਆ ਕਿ ਗਰਮੀ ਜਿਹੜੀ ਹੈ ਕਾਫੀ ਜ਼ਿਆਦਾ ਜਿਹੜੀ ਵੱਧਦੀ ਜਾਂਦੀ ਹੈ ਤੇ ਸਾਡੇ ਨਾਲ ਇੱਥੇ ਇੱਕ ਨੌਜਵਾਨ ਹੋਰ ਆ, ਗੱਲਬਾਤ ਕਰਨੇ ਆ। ਗਰਮੀ ਦਾ ਕੀ ਹਿਸਾਬ ਕਿਤਾਬ ਆ?
ਗਰਮੀ ਠੀਕ ਠਾਕ ਆ ਭਾਈ।
ਵਧੀ ਜਾਣਾ ਕੰਮ?
ਹਾਂਜੀ ਹਾਂਜੀ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਜੀ, ਬਾਬੇ ਦੀ ਕਿਰਪਾ, ਸ਼ੰਕਰ ਭੋਲੇ ਦੀ ਕਿਰਪਾ।
ਵਧੀਆ ਚੱਲਣ ਡਿਆ। ਚਲੋ ਕਿਰਪਾ ਚਾਹੀਦੀ ਹੈ। ਤੁਸੀਂ ਦੇਖਦੇ ਪਏ ਹੋ ਵੀ ਲਗਾਤਾਰ ਜਿਹੜੀਆਂ ਤਸਵੀਰਾਂ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਦੇ ਪਏ ਆ ਤੇ ਇੱਥੇ ਵੀ ਸਾਡੇ ਨਾਲ ਇੱਕ ਵੀਰ ਆ, ਵੀਰ ਨਾਲ ਗੱਲਬਾਤ ਕਰ ਲੈਣੇ। ਵੀਰ ਜੀ, ਗਰਮੀ ਦਾ ਕਿਵੇਂ ਆ?
ਗਰਮੀ ਤੇ ਭਾਜੀ ਬਹੁਤ ਆ, ਬਹੁਤ ਜ਼ਿਆਦਾ।
ਅਹ ਚੰਗੀ ਜ਼ਿਆਦਾ ਆ? ਤੇ ਕਾਰੋਬਾਰ?
ਕਾਰੋਬਾਰ ਵੀ ਮੰਦਾ ਹੀ ਆ
ਮੰਦੇ ਚੱਲਦੇ ਪਏ ਆ ਗਰਮੀ ਕਰਕੇ?
ਗਰਮੀ ਕਰਕੇ।
ਗਾਹਕ ਘੱਟ ਨਿਕਲਦਾ ਪਿਆ ਆ।
ਗਾਹਕ ਨਿਕਲਦਾ ਕਿਤੇ।
ਕੀ ਕਹਿਣਾ ਚਾਹੋਗੇ ਵੀ ਗਰਮੀ ਕਿਸ ਤਰ੍ਹਾਂ ਕ- ਕੱਟੀ ਜਾਵੇ ਫਿਰ?
ਗਰਮੀ ਬਹੁਤ ਜੀ, ਬਾਰਿਸ਼ ਨਾਲ ਕੱਟੀ ਜਾਣੀ ਹੈ।
ਬਾਰਿਸ਼ਾਂ ਨਾਲ ਕੱਟੀ ਜਾਏਗੀ, ਪੈਣਗੀਆਂ ਬਾਰਿਸ਼ਾਂ ਤੇ ਫਿਰ ਗੱਲ ਬਣੇਗੀ। ਹਾਂ ਬਿਲਕੁਲ ਜੀ, ਲਗਾਤਾਰ ਤਸਵੀਰਾਂ ਜਿਹੜੀਆਂ ਆ ਉਹ ਤੁਸੀਂ ਦੇਖਦੇ ਪਏ ਹੋ ਕਿ ਅਹ, ਗਰਮੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਗਰਮੀ ਇੰਨੀ ਕੁ ਜ਼ਿਆਦਾ ਹੈ ਕਿ ਹਾਲਾਤ ਗਰਮੀ ਦੇ ਨਾਲ ਜਿਹੜੇ ਆ ਉਹ ਕਾਫੀ ਜ਼ਿਆਦਾ ਵੱਧ ਤੋਂ ਜਿਹੜੇ ਆ ਉਹ ਬੱਤਰ ਹੁੰਦੇ ਜਾ ਰਹੇ ਆ। ਤੇ ਤੁਸੀਂ ਤਸਵੀਰਾਂ ਜਿਹੜੀਆਂ ਦੇਖਦੇ ਪਏ ਵੀ ਬਾਜ਼ਾਰਾਂ ਦੇ ਵਿੱਚ, ਇੱਧਰ ਮੈਂ ਦੁਕਾਨਾਂ ਦੇ ਹਾਲ ਜੇ ਵਿਖਾਵਾਂ ਤੇ ਦੁਕਾਨਾਂ ਦੇ ਹਾਲ ਵੀ ਜਿਹੜੇ ਆ ਉਹ ਬਹੁਤ ਜ਼ਿਆਦਾ ਜਿਹੜੇ ਆ ਉਹ ਖਰਾਬ ਚੱਲਦੇ ਪਏ ਆ। ਤੇ ਇੱਧਰ ਵੀ ਦੁਕਾਨਦਾਰ ਜਿਵੇਂ ਕਿ ਇੱਕ ਹਿਸਾਬ ਦੇ ਜਿਹੜੇ ਵਿਹਲੇ ਬੈਠੇ ਹੋਏ ਆ। ਕੀ ਕਹਿਣਾ ਚਾਹੋਗੇ ਭਾਜੀ, ਗਰਮੀ ਕਿਵੇਂ ਆ?
ਗਰਮੀ ਬਹੁਤ ਜ਼ਿਆਦਾ ਜੀ।
ਕਿਸ ਤਰ੍ਹਾਂ ਕੰਮਕਾਰ ਦਾ ਕਿਵੇਂ ਫਿਰ?
ਕੰਮਕਾਰ ਗਰਮੀ ਕਰਕੇ ਥੋੜਾ ਮੰਦਾ ਚੱਲ ਰਿਹਾ।
ਮੰਦੇ ਚੱਲਦਾ ਪਿਆ ਆ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਠੀਕ ਠਾਕ ਹੈ, ਬਸ ਗਰਮੀ ਕਰਕੇ ਥੋੜਾ ਜਿਹਾ।
ਬਰਸ ਬਰਸਾਤ ਨੂੰ ਉਡੀਕਦੇ ਹੋ?
ਬਰਸਾਤ ਨੂੰ ਉਡੀਕਣੇ ਜੀ, ਹਵਾ ਵੀ ਥੋੜੀ ਚੱਲੇ ਤੇ ਫੇਰ ਹੀ ਚੰਗੀ ਗੱਲ ਹੈ।
ਫੇਰ ਚੰਗੀ ਗੱਲ।
ਹਾਂਜੀ ਹਾਂਜੀ। ਦੁਪਹਿਰਾਂ ਵੇਲੇ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਖਲੋਣਾ ਮੁਸ਼ਕਲ ਹੋ ਜਾਂਦਾ।
ਰੋਣਾ ਮੁਸ਼ਕਲ ਹੋ।
ਹਾਂਜੀ ਹਾਂਜੀ।
ਬਿਲਕੁਲ ਜੀ। ਅਹ ਗਰਮੀ ਜਿਹੜੀ ਉਹ ਬਹੁਤ ਜ਼ਿਆਦਾ ਆ ਤੇ ਬਹੁਤ ਜ਼ਿਆਦਾ ਜਿਹੜਾ ਗਰਮੀ ਨੂੰ ਉਹ ਲੈ ਕੇ ਜਿਹੜਾ ਆ ਕਾਫੀ ਜ਼ਿਆਦਾ ਲੋਕ ਜਿਹੜੇ ਆ ਇਸ ਦੇ ਉੱਤੇ ਪਰੇਸ਼ਾਨ ਆ। ਵੀਰ ਜੀ ਕਿਵੇਂ, ਕੀ ਹਾਲ ਜੀ?
ਬਸ ਠੀਕ ਹੈ ਜੀ, ਕਿਰਪਾ ਤੁਹਾਡੀ।
ਗਰਮੀ ਬਾਰੇ ਕੀ ਕਹੋਗੇ?
ਗਰਮੀ ਬਹੁਤ ਹੈ ਜੀ। ਗਰ- ਕੰਮ ਕਾਰ ਢਿੱਲਾ ਹੀ ਹੈ ਜੀ।
ਕਿਸ ਤਰ੍ਹਾਂ ਦਾ ਕੰਮ ਕਾਰ ਫਿਰ? ਤੇ ਲਾਈਏ।
ਗਰਮੀ ਕਰਕੇ ਦੁਨੀਆ ਜਿਹੜੀ ਹੈ ਬਾਹਰ ਹੀ ਨਿਕਲਦੇ।
ਤੁਹਾਡਾ ਜੂਸ ਦਾ ਕੰਮ ਆ, ਠੰਡ ਪਾਉਣ ਦਾ ਕੰਮ ਆ, ਫੇਰ ਵੀ ਕੰਮ ਘੱਟ?
ਪਰ ਬਾਊ ਜੀ, ਕੋਈ ਪਿੰਡਾਂ 'ਚ ਕੋਈ ਆਂਦਾ ਨਹੀਂ ਗਰਮੀ ਵਿੱਚ, ਉਹੀ ਆਂਦਾ ਵੀ ਜਿਹਨੂੰ ਐਮਰਜੈਂਸੀ ਹੋਏ, ਉਹੀ ਗਾਹਕ ਆਂਦਾ, ਉਹਦਾ ਗਾਹਕ ਨਹੀਂ ਹੈ।
ਗਾਹਕ ਘੱਟ ਆ।
ਗਾਹਕ ਬਹੁਤ ਘੱਟ ਹੈ ਜੀ।
ਮਤਲਬ ਜੇ ਗਾਹਕ ਨਿਕਲੇਗਾ ਤੇ ਫੇਰ ਹੀ ਕੰਮ ਨਿਕਲੇਗਾ।
ਹਾਂਜੀ, ਨਾਲ ਲੋਕੀ ਜਿਹੜੇ ਆ ਲੜਾਈ ਕਰਕੇ ਹੀ ਲੜਾਈ ਕਰਕੇ ਲੋਕੀ ਡਰ ਗਏ ਆ।
ਤਾਂ ਕਰਕੇ ਲੋਕੀ ਪੇਂਡੂ ਗਾਹਕ ਜਿਹੜਾ ਨਿਕਲਦਾ ਨਹੀਂ ਬਾਹਰ।
ਨਹੀਂ ਨਿਕਲਦਾ ਪਿਆ, ਉਹਦੇ ਕਰਕੇ ਜਿਹੜਾ ਆ ਕੰਮ ਦੀ ਵੀ ਜਿਹੜੀ ਮੰਦਹਾਲੀ
ਹਾਂਜੀ, ਕੰਮ ਢਿੱਲਾ ਇਹ ਸਾਡਾ ਨਹੀਂ ਢਿੱਲਾ, ਸਾਡੀ ਮਾਰਕੀਟ ਜਿਹੜੀ ਹੈ ਸਾਰੀ ਢਿੱਲੀ ਹੈਗਾ ਤਾਂ ਕੰਮ।
ਸਾਰੀ ਢਿੱਲੀ ਤਕਰੀਬਨ।
ਹਾਂਜੀ, ਕੰਮ ਕਿਸੇ ਦਾ ਨਹੀਂ ਹੈਗਾ।
ਠੀਕ ਹੈ।
ਹਾਂਜੀ,
ਹੋਰ ਅਹ, ਕੀ- ਕਿਵੇਂ ਲੱਗਦਾ ਵੀ ਕੀ ਕਹਿਣਾ ਚਾਹੋਗੇ ਬਰਸਾਤ ਬਰਸੂਤ ਦਾ?
ਬਰਸਾਤ ਬਰਸੂਤ ਤਾਂ ਇੰਜ ਕਹਿੰਦੇ ਆ, ਬਾਰਿਸ਼ ਪਵੇ ਪਵੇ,
ਪਵੇ, ਕਿਉਂਕਿ ਬਰਸਾਤ ਪਏਗੀ ਤੇ ਲਗਭਗ ਸੈੱਟ ਹੋਏਗਾ ਕੰਮ।
ਚਲੋ ਕੰਮ ਸੈੱਟ ਹੋ ਜਾਏਗਾ, ਨਾਲ ਦੁਨੀਆ ਵੀ ਬਾਹਰ ਨਿਕਲੇਗੀ। ਗਰਮੀ ਵਿੱਚ ਤਾਂ ਬਾਹਰ ਨਹੀਂ ਨਿਕਲਦਾ ਕੋਈ, ਇਹ ਲੋੜ ਜਿਹਨੂੰ ਲੋੜ ਹੈਗੀ ਐਮਰਜੈਂਸੀ ਹੈ ਉਹ ਹੀ ਨਿਕਲਦਾ ਬਾਹਰ, ਉਹ ਤਾਂ ਕੋਈ ਨਹੀਂ ਨਿਕਲਦਾ। ਹਾਂਜੀ,
ਕਹਿਣ ਤੋਂ ਭਾਵ ਵੀ ਗਰਮੀ ਦੇ ਨਾਲ ਮੰਦਹਾਲੀ ਪਈ ਹੋਈ ਮੰਦਾ ਅਹ,
ਮੰਦਾ ਹਾਲ ਹੈ ਜੀ। ਹਾਂਜੀ, ਸਾਡਾ ਕੰਮ ਬਹੁਤ ਵਧੀਆ ਹੈਗਾ ਵਾ, ਸਿਰਫ ਗਰਮੀ ਕਰਕੇ ਜਿਹੜਾ ਨਾ ਸਾਡਾ ਗਾਜਰ ਦਾ ਕੰਮ ਜਿਹੜਾ ਬਹੁਤ ਜ਼ਿਆਦਾ ਕੰਮ ਆ ਸਾਡਾ ਗਾਜਰ ਦਾ। ਆਏ ਮਸ਼ਹੂਰ ਹੈਗੇ ਇਹ ਗਾਜਰ ਦੇ, ਗਾਜਰ ਜੂਸ।
ਗਾਜਰ, ਪਰ ਹੁਣ ਗਾਜਰਾਂ ਵੀ ਜਿਹੜੀਆਂ ਨੇ ਉਹ ਠੰਡੀਆਂ ਪਈਆਂ ਨੇ।
ਠੰਡੀਆਂ ਪਈਆਂ ਜੀ।
ਅਹ ਗਰਮੀ ਦੇ ਹਾਲਾਤ ਦੇਖ ਸਕਦੇ ਹੋ ਵੀ ਇੱਕ ਜੂਸ ਵਾਲੀ ਦੁਕਾਨ ਤੇ ਵੀ ਜਿਹੜੀ ਮੰਦਹਾਲੀ ਪਈ ਹੋਈ ਹੈ, ਕਿਉਂਕਿ ਅਹ ਪਿੰਡਾਂ ਚੋਂ ਗਾਹਕ ਨਿਕਲਦਾ ਨਹੀਂ। ਜੇਕਰ ਪਿੰਡਾਂ ਚੋਂ ਗਾਹਕ ਨਿਕਲੇ ਤੇ ਸ਼ਾਇਦ ਜਿਹੜੇ ਕੰਮਕਾਰ ਜਿਹੜੇ ਆ ਉਹ ਵੱਧ ਸਕਦੇ, ਕਿਉਂਕਿ ਦੂਰ ਨੇੜੇ ਤੋਂ ਜੇ ਗਾਹਕ ਆਏਗਾ ਤਾਂ ਉਹੀ ਸ਼ਾਇਦ ਅਹ ਜੂਸ ਪੀਵੇਗਾ, ਠੰਡਾ ਪੀਵੇਗਾ ਜਾਂ ਫਿਰ ਜਿਹੜਾ ਆ ਰੋਹ ਵਰਗੀਆਂ ਚੀਜ਼ਾਂ ਪੀਵੇਗਾ। ਪਰ ਕਿਹਾ ਜਾ ਰਿਹਾ ਕਿ ਜਿਹੜਾ ਆ ਫਿਲਹਾਲ ਇਹਨਾਂ ਦਾ ਕਾਰੋਬਾਰ ਮੰਦਾ ਤੇ ਫਿਰ ਦੂਸਰੇ ਕਾਰੋਬਾਰਾਂ ਬਾਰੇ ਅਸੀਂ ਕੀ ਕਹਿ ਸਕਦੇ ਆ। ਤੇ ਆਓ ਚੱਲਦੇ ਆ, ਹੋਰ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਦੇ ਆ। ਗਰਮੀ ਦੇ ਨਾਲ ਮੰਦਹਾਲੀ ਤੁਸੀਂ ਦੇਖਦੇ ਪਏ ਹੋ, ਬਹੁਤ ਸਾਰੇ ਲੋਕ ਜਿਹੜੇ ਆ ਗਰਮੀ ਤੋਂ ਜਿਹੜੇ ਤੰਗ ਪਰੇਸ਼ਾਨ ਨੇ ਤੇ ਅਹ ਦੁਕਾਨਦਾਰ ਵੀ ਬਾਹਰ ਬੈਠੇ ਹੋਏ ਜਿਹੜੇ ਆ ਉਹ ਕਸਟਮਰ ਦੇਖਦੇ ਪਏ ਆ। ਭਾਜੀ, ਕੀ ਕਹਿਣਾ ਚਾਹੋਗੇ?
ਬਹੁਤ ਮੰਦਾ ਹਾਲ ਹੈ ਜੀ। ਗਰਮੀ ਬਹੁਤ ਜ਼ਿਆਦਾ ਪੈਂਦੀ ਪਈ ਹੈ, ਜਿਸ ਕਰਕੇ ਕਸਟਮਰ ਨਹੀਂ ਆਉਂਦੇ ਪਏ।
ਹਾਲਾਤ ਪਹਿਲਾਂ ਤੇ ਲੜਾਈ ਨਾਲ ਗਾਹਕ ਘਟ ਗਿਆ ਸੀ, ਹੁਣ ਗਰਮੀ ਨਾਲ ਗਾਹਕ ਘੱਟ ਹੈ ਤੇ ਦੁਕਾਨਦਾਰ ਤੇ ਵਿਚਾਰਾ ਪਿਸਿਆ ਜਾਂਦਾ। ਜੇ ਕੋਈ ਹੜਤਾਲ ਹੋਏ ਦੁਕਾਨਦਾਰ ਦੀ, ਨੁਕਸਾਨ ਦੁਕਾਨਦਾਰ ਦਾ। ਹੁਣ ਗਵਰਨਮੈਂਟ ਨੇ ਕਹਿਤਾ ਵੀ ਵੀਹ ਤਰੀਕ, ਦੋ ਤਰੀਕ ਤੱਕ ਪਚਵੰਜਾ ਡਿਗਰੀ ਤੱਕ ਜਾ ਸਕਦਾ ਤਾਪਮਾਨ, ਤੇ ਫਿਰ ਗਾਹਕ ਤੇ ਹੈ ਹੀ ਨਹੀਂ ਸੱਜਣਾ।
ਥੋੜਾ ਔਖਾ ਹੋ ਗਿਆ।
ਬਹੁਤ ਔਖਾ ਹੋ ਗਿਆ ਕਿ
ਗਰਮੀ ਨੇ ਛੋਟੇ ਤੋਂ ਲੈ ਕੇ ਵੱਡੇ ਵਪਾਰੀ ਤੱਕ ਜਿਹੜਾ ਆ।
ਸਾਰੇ ਛੋਟੇ ਛੋਟੇ ਦੁਕਾਨਦਾਰਾਂ ਤੋਂ ਵੈਸੇ ਮਾਲਾਂ ਨੇ ਖਤਮ ਕਰਤਾ। ਤੇ ਸਾਡੇ ਕੋਲ ਜਿਹੜਾ ਕਸਟਮਰ ਆਉਂਦਾ ਸੀ ਉਹ ਅੱਜ ਕੱਲ੍ਹ ਏਸੀ ਵਿੱਚ ਜਾ ਕੇ ਬਹਿੰਦਾ, ਮਾਲਾਂ ਵਿੱਚ ਲੈ ਚਾਹੇ ਨਾ ਲੈਣ, ਪਰ ਦੋ ਘੰਟੇ ਬਤੀਤ ਕਰਕੇ ਆ ਜਾਂਦੇ ਮਾਲਾਂ ਵਿੱਚ ਬਹਿ ਕੇ। ਛੋਟਾ ਦੁਕਾਨਦਾਰ ਤੇ ਖਤਮ ਹੋ ਗਿਆ, ਬਾਕੀ ਰਹਿੰਦਾ ਖੁੰਦਾ ਜੀਐਸਟੀ ਨੇ ਮਾਰ ਛੱਡਿਆ।
ਉਹ ਕਾਫੀ ਜ਼ਿਆਦਾ ਜਿਹੜੀ ਵਧੀ ਜਾ ਰਹੀ ਮੰਦਹਾਲੀ ਪਈ ਹੋਈ ਹੈ। ਵੀਰ ਜੀ ਵੀ ਇਸ ਤਰ੍ਹਾਂ ਹੀ ਅਹ ਗਾਹਕ ਨੂੰ ਉਡੀਕਦੇ ਪਏ ਨੇ। ਭਾਈ, ਕੀ ਕਹਿਣਾ ਚਾਹੋਗੇ ਗਰਮੀ ਬਾਰੇ?
ਗਰਮੀ ਬਹੁਤ ਪੈ ਰਹੀ ਹੈ, ਗਾਹਕ ਦਾ ਬਹੁਤ ਮੰਦਾ ਹਾਲ ਆ।
ਲਗਾਤਾਰ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਤੇ ਬਾਜ਼ਾਰਾਂ ਦੀ ਜਿਹੜੀ ਹਾਲਾਤ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਇੱਧਰ ਵੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਕੱਪੜੇ ਵਾਲੀਆਂ ਦੁਕਾਨਾਂ ਤੇ ਵੀ ਜਿਹੜਾ ਆ ਉਹ ਕੁਝ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਦਿਖਾਈ ਦਿੰਦਾ ਪਿਆ। ਪਾਪਾ ਜੀ, ਕੀ ਕਹਿਣਾ ਚਾਹੋਗੇ? ਅਹ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਗਾਹਕੀ ਕਿਵੇਂ?
ਗਰਮੀ ਦੇ ਮੁਤਾਬਕ ਗਾਹਕ ਬਹੁਤ ਘੱਟ ਨਿਕਲ ਰਿਹਾ ਵਾ ਤੇ ਹਾਲਾਤ ਬਾਜ਼ਾਰ ਦੇ ਪਤਲੇ ਹੀ ਆ।
ਪਤਲੇ ਹੀ ਨੇ, ਥੋੜਾ ਠੰਡਾ ਠੰਡਾ ਹੀ ਹੈ ਕੰਮ।
ਹਾਂਜੀ, ਆ ਠੰਡਾ ਠੰਡਾ ਹੀ ਆ ਜੀ।
ਅਹ ਇੱਥੇ ਸਾਡੇ ਨਾਲ ਅੰਦਰ ਵੀ ਭਾਜੀ ਹੋਰ ਬੈਠੇ ਹੋਏ ਹੋ। ਭਾਜੀ, ਕੀ ਹਾਲ ਚਾਲ ਜੀ?
ਠੀਕ ਹੈ ਜੀ, ਵਧੀਆ ਜੀ।
ਕਿਵੇਂ ਕੀ ਕਹਿਣਾ ਚਾਹੋਗੇ ਗਰਮੀ ਦੇ ਹਾਲਾਤਾਂ ਨੂੰ?
ਨਹੀਂ, ਗਰਮੀ ਦੇਖੋ ਜੀ ਯਕਦਮ ਹੀ ਬਹੁਤ ਜ਼ਿਆਦਾ ਪੈ ਗਈ ਆ ਤੇ ਉਹਦੇ ਕਰਕੇ ਥੋੜੇ ਗਾਹਕ ਦੀ ਸਲੈਂਪ ਆ, ਬਾਕੀ ਭਗਵਾਨ ਦੀ ਕਿਰਪਾ ਵਾ, ਚੱਲੀ ਜਾਂਦੇ ਪਏ ਕੰਮ।
ਹੂੰ ਹਾਲੇ ਤਾਂ ਮਈ ਮਹੀਨਾ ਆ ਤੇ ਅੱਗੇ ਜੂਨ ਜੁਲਾਈ ਦਾ ਜਿਹੜਾ ਆ ਜ਼ਿਆਦਾ ਗਰਮ ਕੰਮ ਹੋ ਜਾਂਦਾ, ਤੇ ਇਹਨਾਂ ਹਾਲਾਤਾਂ ਨੂੰ ਵੇਖ ਕੇ ਕੀ ਕਹੋਗੇ ਵੀ ਆਉਣ ਵਾਲਾ ਸਮਾਂ ਕਿੱਦਾਂ ਰਹੇਗਾ?
ਜੋ ਭਗਵਾਨ ਨੂੰ ਮਨਜ਼ੂਰ ਹੈ ਜੀ, ਹੋਣਾ ਉਹੀ ਆ, ਬਾਕੀ ਸਾਰਾ ਕੁਝ ਚੱਲੀ ਜਾਣਾ ਕੰਮ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਦੁਕਾਨਦਾਰੀ ਤੇ ਕਿੱਦਾਂ ਦਾ ਪ੍ਰੈਸ਼ਰ ਹੈ ਗਰਮੀ ਨੂੰ ਲੈ ਕੇ?
ਉਹ ਚਲੋ ਉਹ ਤੇ ਹਰ ਵਾਰੀ ਆਉਂਦੀ ਹੈ ਜੀ ਗਰਮੀ, ਹੈ ਕਿਹੜੀ ਨਵੀਂ ਆਈ ਹੈ, ਪਰ ਇਹ ਵਾ ਕਿ ਚਲੋ ਮਾਹੌਲ ਅਹ, ਠੀਕ ਹੀ ਰਹੇਗਾ, ਭਗਵਾਨ ਦੀ ਕਿਰਪਾ ਹੀ ਰਹੇਗੀ।
ਮਤਲਬ ਅਹ, ਲੰਬ ਸਾਬੀ ਹੋਈ ਨਾ ਥੋੜਾ।
ਹਾਂਜੀ ਹਾਂਜੀ।
ਲਗਾਤਾਰ ਜਿਹੜੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ, ਅਹ ਖਾਸ ਕਰਕੇ ਬਾਜ਼ਾਰਾਂ ਦੇ ਹਾਲਾਤ। ਇੱਧਰ ਨੂੰ ਮੈਂ ਕਹਾਂਗਾ ਵੀ ਇਹ ਬਾਜ਼ਾਰ ਦੇ ਵਿੱਚੋਂ ਦੀ ਕਈ ਵਾਰੀ ਨਾ ਲੰਘਣ ਨੂੰ ਵੀ ਜਿਹੜਾ ਆ ਉਹ ਰਾਹ ਨਹੀਂ ਹੁੰਦਾ। ਇਸ ਬਾਜ਼ਾਰ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਬਿਲਕੁਲ ਜਿਹੜੀ ਇਹ ਭੀੜ ਭੜਾਕਾ ਹੁੰਦਾ ਆ, ਲੰਘਣ ਦੇ ਲਈ ਜਿਹੜਾ ਆ ਉਹ ਉਹ ਰਾਹ ਵੀ ਕਈ ਵਾਰੀ ਨਹੀਂ ਹੁੰਦਾ। ਪਰ ਕਿਤੇ ਨਾ ਕਿਤੇ ਤੁਸੀਂ ਦੇਖਦੇ ਪਏ ਹੋ ਵੀ ਇੱਥੇ ਵੀ ਜਿਹੜੀ ਹੈ ਉਹ ਰਾਹ ਦੇ ਵਿੱਚ ਵੀ ਜਿਹੜਾ ਖੁੱਲਾ ਬਾਜ਼ਾਰ ਨਜ਼ਰ ਆ ਰਿਹਾ। ਗਰਮੀ ਇੰਨੀ ਜ਼ਿਆਦਾ ਅਹ ਜਿਹੜੀ ਹੋਈ ਪਈ ਹੈ ਕਿ ਗਰਮੀ ਦੇ ਕਾਰਨ ਜਿਹੜਾ ਆ ਕਸਟਮਰ ਜਿਹੜਾ ਆ ਉਹ ਘੱਟ ਦਿਖਾਈ ਦੇ ਰਿਹਾ ਆ। ਬਾਜ਼ਾਰ ਦੇ ਜਿਹੜੇ ਹਾਲਾਤ ਤੁਸੀਂ ਦੇਖਦੇ ਪਏ ਹੋ ਗਰਮੀ ਨੂੰ ਲੈ ਕੇ ਅਹ ਜਿਹੜਾ ਆ, ਹਾਲਾਂਕਿ ਜਿਹੜੀ ਸ਼ੁਰੂਆਤ ਆ ਬਾਜ਼ਾਰ ਦੀ, ਅਹ ਸ਼ੁਰੂਆਤ ਦੇ ਵਿੱਚ ਠੰਡੇ ਠੰਡੇ ਮੌਸਮ ਦੇ ਵਿੱਚ ਜਿਹੜਾ ਗਾਹਕ ਸਗੋਂ ਅਹ ਜ਼ਿਆਦਾ ਹੁੰਦਾ ਆ, ਪਰ ਫਿਲਹਾਲ ਜਿਹੜਾ ਆ ਉਹ ਗਾਹਕ ਜਿਹੜਾ ਆ ਇਸ ਤਰ੍ਹਾਂ ਹੀ ਹੈ। ਤੇ ਬਾਜ਼ਾਰ 'ਚ ਤੁਸੀਂ ਦੇਖਦੇ ਵੀ ਇਸੇ ਜਗ੍ਹਾ ਦੇ ਵਿੱਚ ਮੈਂ ਬੈਕ ਸਾਈਡ ਤੇ ਕੈਮਰਾਮੈਨ ਨੂੰ ਕਹਾਂਗਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ ਵੀ ਇਹ ਜਗ੍ਹਾ ਦੇ ਵਿੱਚੋਂ ਦੀ ਕਈ ਵਾਰੀ ਜਿਹੜਾ ਆ ਲੰਘਣ ਵਾਸਤੇ ਜਿਹੜਾ ਆ ਉਹ ਰਾਹ ਵੀ ਨਹੀਂ ਮਿਲਦਾ। ਇੰਨੇ ਜ਼ਿਆਦਾ ਜਿਹੜਾ ਆ ਉਹ ਬਾਜ਼ਾਰ ਦੇ ਵਿੱਚ ਲੋਕ ਆਉਂਦੇ ਨੇ, ਪਰ ਜਿਹੜਾ ਆ ਉਹ ਕਿਤੇ ਨਾ ਕਿਤੇ ਜਿਹੜਾ ਆ ਗਰਮੀ ਬਹੁਤ ਜ਼ਿਆਦਾ ਆ। ਸਾਡੇ ਨਾਲ ਇੱਥੇ ਭਾਈ ਸਾਹਿਬ ਵੀ ਅ, ਮੌਜੂਦ ਨੇ। ਭਾਈ ਸਤਿ ਸ਼੍ਰੀ ਅਕਾਲ।
ਹਾਂਜੀ, ਰਾਮ ਰਾਮ ਜੀ।
ਭਾਈ ਕੀ ਕਹਿਣਾ ਚਾਹੋਗੇ, ਗਰਮੀ ਬਹੁਤ ਜ਼ਿਆਦਾ ਹੁੰਦੀ ਜਾ ਰਹੀ ਹੈ?
ਗਰਮੀ ਦਾ ਪ੍ਰਕੋਪ ਤੇ ਹੁਣ ਵੱਧਦਾ ਹੀ ਪਿਆ ਵਾ ਦਿਨੋਂ ਦਿਨ, ਬਹੁਤ ਜ਼ਿਆਦਾ ਗਰਮੀ ਹੈ। ਹਾਲੇ ਤੇ ਥੋੜਾ ਟੈਂਪਰੇਚਰ ਘੱਟ ਹੈ, ਜਦੋਂ ਦੋ ਤਿੰਨ ਵਜਣਾ ਤੁਹਾਨੂੰ ਇੱਕ ਜੀ ਨਹੀਂ ਲੱਭਣਾ ਬਾਜ਼ਾਰ ਦੇ ਵਿੱਚ।
ਹਾਲਾਂਕਿ ਜਿਹੜੀ ਕਿ ਦਿਨ ਦੀ ਸ਼ੁਰੂਆਤ ਹੈ, ਦਿਨ ਦੀ ਸ਼ੁਰੂਆਤ ਦੇ ਵਿੱਚ ਕਈ ਵਾਰੀ ਗਾਹਕ ਜਿਹੜਾ
ਸ਼ੁਰੂਆਤ ਦੇ ਵਿੱਚ ਸਵੇਰੇ ਸਵੇਰੇ ਲੋਕੀ ਆ ਜਾਂਦੇ ਆਪਣਾ ਪਰਸਨਲ ਕੋਈ ਕੰਮ ਕੁਮ ਕਰਨ ਵਾਸਤੇ।
ਹੂੰ
ਉਸ ਤੋਂ ਬਾਅਦ ਜੇ ਦੇਖਿਆ ਜਾਏ ਤੇ ਦੁਪਹਿਰ ਦੇ ਟਾਈਮ ਤੇ ਕੁਝ ਲੱਭਦਾ ਵੀ ਨਹੀਂ ਹੈਗਾ ਸਾਨੂੰ। ਤੇ ਆਪਾਂ ਹੁਣ ਬੈਠੇ ਦੇ ਆ ਦੁਕਾਨਾਂ ਤੇ, ਦੁਕਾਨਾਂ ਲਾ ਕੇ ਬਹਿ ਗਏ ਆ, ਕਸਟਮਰ ਦਾ ਤਾਂ ਕੋਈ ਪਤਾ ਹੀ ਨਹੀਂ ਸਾਨੂੰ।
ਹੁਣ ਹੀ ਜੇ
ਕਸਟਮਰ ਦਾ ਤੇ ਇੱਕ ਪਰਸੈਂਟ ਤੁਸੀਂ ਦੇਖ ਲਓ ਕਿ ਦੁਕਾਨ ਤੇ ਕੋਈ ਕਸਟਮਰ ਹੈਗਾ। ਦੇਖੋ ਸਾਹਮਣੇ ਭਾਈ, ਕੈਮਰਾ ਮਾਰਿਓ ਸਾਹਮਣੇ, ਇੱਧਰ ਕਿਸੇ ਵੀ ਦੁਕਾਨ ਤੇ ਦੇਖ ਲਓ, ਕਿਸੇ ਕੋਈ ਕਸਟਮਰ ਨਹੀਂ ਹੈਗਾ।
ਦੁਕਾਨਾਂ ਤੇ ਦੁਕਾਨਾਂ ਛੱਡੋ, ਜਿਹੜਾ ਬਾਜ਼ਾਰ ਆ ਇੱਥੋਂ ਦੀ ਅ, ਲੰਘਣ ਲੰਘਣ ਨੂੰ
ਦੇਖ ਲਓ ਤੁਸੀਂ ਬਾਜ਼ਾਰ ਦੀ ਪੋਜੀਸ਼ਨ, ਬਾਜ਼ਾਰ ਦੀ ਪੋਜੀਸ਼ਨ ਦੇਖੋ, ਇਹਦਾ ਕੀ ਬਣਦੀ ਪਈ ਹੈ, ਕੁਝ ਵੀ ਨਹੀਂ ਲੱਭੇ ਕਰਦਾ ਬਾਜ਼ਾਰ 'ਚ,
ਬਾਜ਼ਾਰ ਬਿਲਕੁਲ ਜਿਸ ਤਰ੍ਹਾਂ ਭਰਿਆ ਹੁੰਦਾ ਸੀ, ਇੱਥੋਂ ਦੀ ਲੰਘਿਆ ਵੀ ਨਹੀਂ ਜਾਂਦਾ ਹਨਾ ਕਈ ਵਾਰੀ।
ਲੱਗਿਆ ਹੀ ਨਹੀਂ ਹੁੰਦਾ।
ਤੇ ਇਸ ਟਾਈਮ ਦਾ ਮਾਹੌਲ ਜਿਹੜਾ ਆ, ਮੈਂ ਇੱਧਰ ਨੂੰ ਕੈਮਰਾਮੈਨ ਨੂੰ ਕਹਾਂਗਾ ਵੀ ਜਿੰਨੇ ਕੁ ਮੋਟਰਸਾਈਕਲ ਲੱਗੇ ਸਿਰਫ ਦੁਕਾਨਦਾਰ ਤੇ ਉਹ-
ਦੁਕਾਨਦਾਰਾਂ ਜਾਂ ਦੁਕਾਨਾਂ ਦੇ ਮੁਲਾਜ਼ਮਾਂ ਦੇ ਮੋਟਰਸਾਈਕਲ ਹੈ ਤੇ ਹੈ ਕੁਝ ਵੀ ਨਹੀਂ ਹੈ।
ਹਾਂ, ਕੀ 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 ਕਹੋਗੇ ਸਰ?
ਛੁੱਟੀਆਂ ਪਵਾ ਲਓ ਦਸ ਪੰਦਰਾਂ ਦਿਨ, ਹੋਰ ਕੀ ਕਰਨਾ? ਇੱਥੇ ਵੀ ਬਹਿ ਬਹਿ ਕੇ ਮੱਖੀਆਂ ਮਾਰ ਕੇ ਚੱਲ ਜੀਦਾ, ਤਿੰਨ ਵਾਰੀ ਭੁੱਖ ਲੱਗ ਜਾਂਦੀ ਦਿਹਾੜੀ ਦੇ ਵਿੱਚ। ਹਾਂ, ਇਸ ਕਰਕੇ ਛੁੱਟੀਆਂ ਹੀ ਪਵਾ ਦਿਓ, ਉਹਦੇ ਨਾਲ ਚੰਗੀਆਂ ਵਾ, ਦੋ ਚਾਰ ਦਿਨ ਘੁੰਮ ਜਾਓ।
ਪੈਸੇ ਲੈਣ ਵਾਲੇ ਉਸ ਵੇਲੇ ਆ ਜਾਂਦੇ ਆ, ਹਲੇ ਮਾਲ ਵੀ ਨਹੀਂ ਖੋਲਿਆ ਹੁੰਦਾ, ਦਸ ਦਿਨ ਬੰਦ ਰਹਿੰਦਾ ਮਾਲ ਬਾਜ਼ਾਰਾਂ 'ਚ ਲਫਾਫੇ। ਆ ਆਨਲਾਈਨ ਕੰਮ ਵੇਖੋ ਬਾਜ਼ਾਰ ਤੇ ਕੀ ਹਾਲ ਕੀਤਾ ਦਾ ਹੋਇਆ। ਆ ਆਨਲਾਈਨ ਸਾਰਾ ਬਾਜ਼ਾਰ ਬੇੜਾ ਗਰਕ ਕਰ ਗਿਆ ਹੋਇਆ।
ਇਹ ਆਨਲਾਈਨ ਦਾ ਵੀ ਕੋਈ ਜ਼ਿਆਦਾ ਹੀ
ਸਭ ਸਭ ਕੁਝ ਆਨਲਾਈਨ ਹੈ। ਆਹ ਸਾਰਾ ਮੋਦੀ ਸਰਕਾਰ ਦਾ ਕਸੂਰ ਆ।
ਹੂੰ
ਹਾਂਜੀ।
ਦੁਨੀਆ ਜਿਹੜੀ ਹੈ ਉਹ ਸਰਕਾਰਾਂ ਤੋਂ ਵੀ ਅੱਕੀ ਪਈ ਹੈ, ਗਰਮੀ ਤੋਂ ਵੀ ਅੱਕੀ ਪਈ ਹੈ ਤੇ ਮੰਦੇ ਹਾਲਾਤ ਹੈ ਜਿਹੜੇ। ਭਾਜੀ, ਆਨਲਾਈਨ ਬਾਰੇ ਭਾਈ ਨੇ ਗੱਲ ਕੀਤੀ, ਕੀ ਕਹਿਣਾ ਚਾਹੋ?
ਥੋੜਾ ਜਿਹਾ ਜ਼ਿਆਦਾ ਮੁਸ਼ਕਲ ਆ ਗਈ ਹੈ, ਜਿਹੜਾ ਰੋਲਾ ਪੈ ਗਿਆ ਨਾ ਜੰਗ ਦਾ, ਜੰਗ ਕਾਰਨ ਜ਼ਿਆਦਾ ਲੋਕੀ ਡਰ ਗਏ ਤੇ ਆ। ਅਰੇ ਡਰਨ ਵਾਲੀ ਗੱਲ ਕੋਈ ਨਹੀਂ ਸੀ ਹੈਗੀ, ਲੋਕਾਂ ਨੇ ਅੰਦਰ ਇਹ ਡਰ ਪੈ ਗਿਆ ਵੀ ਆਪਾਂ ਰਾਸ਼ਨ ਪਾ ਲਈਏ, ਪਤਾ ਨਹੀਂ ਜੰਗ ਕਿੰਨੇ ਦਿਨ ਲੱਗਣੀ ਹੈ। ਮੋਦੀ ਸਰਕਾਰ ਦੀਆਂ ਨੀਤੀਆਂ ਕਾਰਨ ਚਲੋ ਸਹੀ ਹੋ ਗਿਆ, ਉਹਨਾਂ ਨੇ ਸਹੀ ਐਕਸ਼ਨ ਲੈ ਲਿਆ। ਉਹਨਾਂ ਨੇ, ਮੋਦੀ ਸਰਕਾਰ ਨੇ ਕੋਈ ਬਾਹਰੋਂ ਨੁਕਸਾਨ ਨਹੀਂ ਕਿਸੇ ਦਾ ਕੀਤਾ, ਉਹਨਾਂ ਨੇ ਖਾਲੀ ਉਗਰਵਾਦ ਤੇ ਉਹਨਾਂ ਨੇ ਕੀਤਾ ਵਾ। ਸਾਡੇ ਕੋਈ ਲੋਕਲ ਹੈਗੇ ਆ ਕੋਈ ਬੰਦੇ ਜਿਹੜੇ ਬੀਜੇਪੀ ਨੂੰ ਗਲਤ ਕਹਿੰਦੇ ਆ, ਮੋਦੀ ਸਰਕਾਰ ਨੂੰ ਗਲਤ ਕਹਿੰਦੇ ਆ। ਬਿਲਕੁਲ ਮੋਦੀ ਸਰਕਾਰ ਸਹੀ ਹੈ ਔਰ ਬਹੁਤ ਵਧੀਆ ਵਾ। ਬਾਕੀ ਜਿਹੜਾ ਮੰਦਾ ਵਾ, ਆਲ ਓਵਰ ਇੰਡੀਆ ਮੰਦਾ ਵਾ ਇਸ ਵੇਲੇ। ਬਾਕੀ ਆਨਲਾਈਨ ਨੇ ਤੇ ਬੜਾ ਰਫੜ ਪਾਇਆ,
ਤੇ ਸੋਨੇ ਦਾ ਭਾਅ ਜਿਹੜਾ ਇੰਨਾ ਵਧ ਗਿਆ।
ਠੀਕ ਹੈ ਨਾ?
ਆਨਲਾਈਨ ਜਿਹੜੀ ਆਪਾਂ ਗੱਲ ਕਰਦੇ
ਆਨਲਾਈਨ ਨੇ ਜ਼ਿਆਦਾ ਆਇਆ ਜੀ। ਹੁਣ ਘਰ ਬੈਠੇ ਕਿਸੇ ਨੂੰ ਸੌਦਾ ਚਾਹੀਦਾ, ਆਪਣਾ ਫੋਨ ਫੜਦਾ, ਫੋਨ ਤੇ ਆਨਲਾਈਨ ਆਰਡਰ ਕਰ ਦਿੰਦਾ। ਸਾਡੇ ਨਾਲੋਂ ਜ਼ਿਆਦਾ ਲੈਸਾਂ ਆਨਲਾਈਨ ਮਿਲਦੀਆਂ ਤੇ ਸਾਡੇ ਕੋਲ ਦੁਕਾਨਦਾਰ ਵੀਰ ਵੀ ਇਹੋ ਜਿਹੇ ਹੈਗੇ ਆ ਜਿਹੜੇ ਆਨਲਾਈਨ ਨੂੰ ਪਰਚੇਜ ਕਰਦੇ ਆ, ਉਹ ਵੀ ਘਾਟੇ ਬੰਦੀ ਆ ਨਾ। ਹੁਣ ਇੱਕ ਰਿਟੇਲਰ ਹੋਲਸੇਲਰ ਕੋਲ ਸੌਦਾ ਲੈਣ ਜਾਏਗਾ, ਉਹਦੇ ਕੋਲ ਪੈਸੇ ਆਣਗੇ, ਉਹ ਅੱਗੇ ਵਪਾਰੀ ਨੂੰ ਦੇਗਾ। ਏਦਾਂ ਲੜੀ ਬਾਈ ਲੜੀ ਚੱਲਦਾ ਰਹਿੰਦਾ ਵਾ। ਜਦੋਂ ਕੁਝ ਕੋ ਆਣਾ ਨਹੀਂ, ਕਿਸੇ ਕੋ ਜਾਣਾ ਨਹੀਂ ਤੇ ਬੰਦਿਆਂ ਨੇ ਵਿਹਲੇ ਬੈਠੇ ਰਹਿਣਾ ਤੇ ਉੱਪਰ ਤੱਕ ਤੇ ਇਫੈਕਟ ਮੰਦੇ ਦਾ ਪੈਂਦਾ ਹੀ ਹੈ ਨਾ। ਬਾਕੀ ਦੇਖੋ ਬਾਜ਼- ਬਾਜ਼ਾਰ ਦੇ ਹਾਲਾਤ, ਥੋੜਾ ਫਿਰੋ ਤੁਰੋ।
ਬਿਲਕੁਲ ਬਿਲਕੁਲ ਦੇਖਦੇ ਪਏ ਹਾਂ।
ਹਾਲੇ ਤੁਸੀਂ ਮੇਨ ਬਾਜ਼ਾਰ ਚੋਂ ਕਬੂਤਰੀ ਗੇਟ।
ਬਿਲਕੁਲ ਜੀ, ਇਸ ਟਾਈਮ ਅਸੀਂ ਕਬੂਤਰੀ ਗੇਟ ਦੇ ਵਿੱਚ ਇੱਧਰ ਵੀ ਸਾਹ ਹੋਰੀ ਜਿਹੜੇ ਆ ਉਹ ਅ, ਦੇਖਦੇ ਪਏ ਨੇ ਬਾਜ਼ਾਰ ਵਾਲੇ ਪਾਸੇ ਨੂੰ ਵੀ ਗਾਹਕ। ਸਾਹ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਚਾਹਾਂਗੇ ਜੀ, ਮੰਦੇ ਦਾ ਜਿਹੜਾ ਕਾਰਨ ਹੈ ਇਹ ਵੀ ਹੈ ਵੀ ਥੋੜੇ ਹਾਲਾਤ ਪਿੱਛੇ ਖਰਾਬ ਰਹੇ ਚਾਰ ਪੰਜ ਦਿਨ, ਉਹਦੇ ਕਰਕੇ ਥੋੜਾ ਜਿਹਾ ਦੋਸ਼ਾਂ ਲੋਕਾਂ 'ਚ ਦਹਿਸ਼ਤ ਰਹੀ ਔਰ ਕੋਈ ਜ਼ਰੂਰੀ ਸਮਾਨ ਖਰੀਦਣ ਵੱਲ ਧਿਆਨ ਰਿਹਾ ਸਾਰਿਆਂ ਦਾ। ਔਰ ਉਸ ਤੋਂ ਬਾਅਦ ਹੁਣ ਹਾਲਾਤ ਠੀਕ ਹੋ ਗਏ ਨੇ। ਸਰਕਾਰਾਂ ਨੇ ਬੜਾ ਅੱਛਾ ਐਕਸ਼ਨ ਲਿਆ, ਮੌਕਾ ਸਾਂਭ ਲਿਆ ਔਰ ਪਬਲਿਕ ਨੂੰ ਬਚਾ ਲਿਆ। ਔਰ ਇਸ ਵੇਲੇ ਹੁਣ ਇਹ ਆ ਵੀ ਥੋੜਾ ਮੰਦੇ ਦੀ ਨਿਸ਼ਾਨੀ ਹੋ ਗਈ ਹੈ, ਮਾਰਕੀਟ 'ਚ ਗਾਹਕ ਨਹੀਂ ਹੈਗਾ। ਤੇ ਦੇਖੋ ਆਹਿਸਤਾ ਆਹਿਸਤਾ ਕਿਸ਼ਤਾਂ ਦਾ ਟਾਈਮ ਆਂਦਾ ਤੇ ਬੈਠੇ ਆ ਸਾਰੇ ਰੱਬ ਦੇ ਸਿਰ ਤੇ ਬਹਿੰਦੇ ਆ ਦੁਕਾਨਦਾਰ। ਸਵੇਰੇ ਰੱਬ ਦਾ ਨਾਮ ਲੈ ਕੇ ਬਹਿੰਦੇ ਆ ਤੇ ਸ਼ਾਮ ਤੱਕ ਚਲੋ ਉਡੀਕਦੇ ਰਹੀਦਾ। ਆਂਦਾ ਵੀ ਹੈ ਗਾਹਕ, ਪਰ ਉਹੋ ਜਿਹਾ ਮਾਹੌਲ ਨਹੀਂ ਹੈਗਾ ਜੋ ਪਹਿਲਾਂ ਚੱਲਦਾ ਰਿਹਾ।
ਗਰਮੀ ਨੂੰ ਵੀ ਲੈ ਕੇ ਲੋਕ ਕੁਝ ਲੱਗਦਾ ਵੀ
ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਕਿਉਂਕਿ ਪਿੱਛੇ ਬਾਰਿਸ਼ਾਂ ਵੀ ਘੱਟ ਹੋਈਆਂ, ਉਹਦਾ ਵੀ ਇੱਕ ਕਾਰਨ ਹੈਗਾ। ਤੇ ਗਰਮੀ ਜ਼ਿਆਦਾ ਹੋਣ ਕਰਕੇ ਜਿਹੜਾ ਗਾਹਕ ਹੈ ਉਹ ਵੀ ਬਾਜ਼ਾਰ 'ਚ ਬਹੁਤ ਘੱਟ ਨਿਕਲ ਰਿਹਾ। ਤੇ ਦੇਖੋ ਕੀ ਮਾਹੌਲ ਹੈ ਅੱਗੋਂ ਅੱਗੋਂ।
ਮਤਲਬ ਤਿੰਨ ਚਾਰ ਇਫੈਕਟ ਇਕੱਠੇ ਹੋਣ ਕਰਕੇ ਜਿਹੜਾ ਆ ਉਹ।
ਤੇ ਆਨਲਾਈਨ ਹਾਂ, ਉਹੀ ਨਾ, ਉਹਦੇ ਕਰਕੇ ਵੀ ਥੋੜਾ ਹੋ ਗਿਆ।
ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਗਰਮੀ ਨੂੰ ਲੈ ਕੇ ਜਿਹੜਾ ਆ ਉਹ ਅਸੀਂ ਗਰਮੀ ਵਾਲੇ ਮੁੱਦੇ ਤੇ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਵਪਾਰ ਤੇ ਗਰਮੀ ਦਾ ਇਫੈਕਟ ਕਿਸ ਤਰ੍ਹਾਂ ਦਾ ਪੈਂਦਾ, ਉਹ ਤੇ ਗੱਲਬਾਤ ਕਰਦੇ ਪਏ ਆ ਤੇ ਇਫੈਕਟ ਦੇ ਵਿੱਚ ਵਿੱਚ ਜਿਹੜਾ ਆ ਉਹ ਮੁੱਦਾ ਜਿਹੜਾ ਆ ਥੋੜਾ ਗੋਲਮੋਲ ਵੀ ਹੁੰਦਾ ਨਜ਼ਰ ਆ ਰਿਹਾ, ਪਰ ਅਸੀਂ ਜਿਹੜਾ ਆ ਜ਼ਿਆਦਾ ਫੋਕਸ ਗਰਮੀ ਤੇ ਰੱਖਿਆ ਹੋਇਆ। ਤੇ ਅਹ, ਭਾਈ ਕੀ ਕਹਿਣਾ ਚਾਹੋਗੇ ਵੀ ਗਰਮੀ ਵਧੀ ਜਾ ਰਹੀ ਹੈ, ਉਹਦੇ ਨਾਲ ਕਾਰੋਬਾਰ ਤੇ ਕੀ ਪ੍ਰਭਾਵ ਪੈ ਰਿਹਾ?
ਕਾਫੀ ਮੰਦਾ ਹੈਗਾ ਜੀ, ਕਾਫੀ ਗਾਹਕ ਲੋਕੀ ਨਿਕਲਦੇ ਨਹੀਂ ਪਏ ਬਾਹਰ।
ਉਹਦੇ ਕਰਕੇ ਮੰਦਾ ਹੈਗਾ ਜੀ।
ਬਾਜ਼ਾਰ ਵਾਲੇ ਵੇਖਣ ਦੇ ਕਿਸ ਤਰ੍ਹਾਂ ਦਾ ਮਾਹੌਲ ਹੈ ਵੀ ਇਹ ਭਰਿਆ ਭਰਿਆ ਰਹਿੰਦਾ ਸੀ, ਪਰ
ਹਾਂਜੀ ਹਾਂਜੀ, ਭਰਿਆ ਭਰਿਆ ਰਹਿੰਦਾ, ਉਹੀ ਦੇ ਕਰਕੇ ਹੁਣ ਥੋੜਾ ਮੰਦਾ ਹੈਗਾ ਜੀ।
ਮੰਦਾ ਬਰਸਾਤ ਨੂੰ ਉਡੀਕਦੇ ਹੋ?
ਮਾ- ਹਾਂਜੀ ਮਾਰਕੀਟ ਚ। ਹਾਂਜੀ ਹਾਂਜੀ, ਬਰਸਾਤ ਨੂੰ।
ਤੁਸੀਂ ਤਾਂ ਇੰਨੇ ਭਗਵਾਨਾਂ ਦੀਆਂ ਮੂਰਤੀਆਂ, ਫੋਟੋਆਂ ਤੁਹਾਡੇ ਕੋਲ ਹੈ, ਅਰਦਾਸ ਕਰੋ ਵੀ।
ਜੀ ਜੀ, ਹਾਂਜੀ ਹਾਂਜੀ, ਹੋ ਜਾਏਗਾ ਠੀਕ।
ਅਹ ਬਹੁਤ ਵਧੀਆ ਜੀ। ਅਹ ਵੀਰ ਜੀ ਉਹਨਾਂ ਨੇ ਕਿਹਾ ਕਿ ਵਾਕਿਆ ਜਿਹੜਾ ਆ ਉਹ ਕਿਤੇ ਨਾ ਕਿਤੇ ਜਿਹੜਾ ਹੈ ਗਰਮੀ ਇਫੈਕਟ ਪਾ ਰਹੀ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਅਹ ਕਈ ਤਰ੍ਹਾਂ ਦੇ ਇਫੈਕਟ ਆ ਜਿਹੜੇ ਉਹ ਇੱਥੇ ਪੈਂਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਤਸਵੀਰਾਂ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਵੀ ਪੂਰੇ ਬਾਜ਼ਾਰ ਦੇ ਹਾਲਾਤ, ਮੇਨ ਬਾਜ਼ਾਰ ਦੇ ਵਿੱਚ ਅਸੀਂ ਅੰਦਰ ਐਂਟਰ ਕੀਤੇ ਹੋਏ ਆ ਤੇ ਇਸ ਮੇਨ ਬਾਜ਼ਾਰ ਦੇ ਹਾਲਾਤ ਜਿਹੜੇ ਤੁਸੀਂ ਇਸ ਟਾਈਮ ਸਾਡੇ ਨਾਲ ਦੇਖਦੇ ਪਏ ਹੋ ਵੀ ਗਰਮੀ ਦੇ ਕਰਕੇ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਲੋਕ ਸਾਹਮਣੇ ਜਿਹੜਾ ਆ ਅਹ ਤੁਸੀਂ ਦੇਖਦੇ ਪਏ ਹੋ ਵੀ ਗਰਮੀ ਦੇ ਕਰਕੇ ਜਿਹੜਾ ਅਹ ਬਿਲਕੁਲ ਹੀ ਜਿਹੜਾ ਆ ਗਾਹਕ, ਸਾਰੇ ਦੁਕਾਨਦਾਰ ਜਿੰਨੇ ਵੀ ਤੁਸੀਂ ਦੇਖਦੇ ਪਏ ਹੋ ਵੀ ਅਹ ਬਾਹਰ ਬੈਠੇ ਹੋਏ ਨੇ, ਕਸਟਮਰ ਦੀ ਵੇਟ ਆ ਤੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਅਹ ਬਹੁਤ ਜ਼ਿਆਦਾ ਜਿਹੜਾ ਆ ਉਹ ਬਾਜ਼ਾਰ ਜਿਹੜਾ ਆ ਖਾਲੀ ਖਾਲੀ ਜਿਹੜਾ ਆ ਜ਼ਿਆਦਾ ਨਜ਼ਰ ਆ ਰਿਹਾ। ਕਾਰਨ ਗਰਮੀ ਕਾਰਨ ਜਿਹੜਾ ਆ ਹੋਰ ਵੀ ਜਿਹੜਾ ਦੱਸਿਆ ਜਾ ਰਿਹਾ, ਜ- ਜਦੋਂ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਅਹ ਜਿਹੜਾ ਇੱਥੇ ਕਾਰਨ ਆ ਉਹ ਗਰਮੀ ਤੋਂ ਇਲਾਵਾ ਜਿਹੜਾ ਆ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮਾਹੌਲ ਭਖ ਗਿਆ ਸੀ, ਉਹਦੇ ਕਰਕੇ ਵੀ ਜਿਹੜਾ ਆ ਇੱਥੇ ਅਹ ਦੱਸਿਆ ਜਾ ਰਿਹਾ ਵੀ ਉਸ ਦਿਨ ਤੋਂ ਜਿਹੜਾ ਥੋੜਾ ਆ ਉਹ ਬਾਜ਼ਾਰਾਂ ਦੇ ਵਿੱਚ ਜਿਹੜਾ ਆ ਅਹ ਪਿਆ ਹੋਇਆ ਆ, ਪ੍ਰੋਬਲਮ ਪਈ ਹੋਈ ਹੈ ਜਿਹੜੀ ਕਿ ਫਿਲਹਾਲ ਤੁਸੀਂ ਤਸਵੀਰਾਂ ਜਿਹੜੀਆਂ ਆ ਦੇਖਦੇ ਪਏ ਹੋ। ਜੇ ਆਪਾਂ ਗੱਲ ਕਰ ਲਈਏ ਵੀ ਸੋਨੇ ਦੇ ਰੇਟ ਵੀ ਜਿਹੜੇ ਵਧੇ ਹੋਏ ਆ, ਇੱਧਰ ਵੀ ਅਹ ਸਾਡੇ ਨਾਲ ਬੈਠੇ ਹੋਏ ਨੇ ਭਾਈ ਸਾਹਿਬ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਭਾਈ, ਗਰਮੀ ਦਾ ਇਫੈਕਟ ਬਹੁਤ ਜ਼ਿਆਦਾ ਪੈ ਰਿਹਾ ਆ, ਹੋਰ ਵੀ ਉਦਾਂ ਵੀ ਬਹੁਤ ਜ਼ਿਆਦਾ ਜਿਹੜਾ ਪਿਛਲੇ ਦਿਨਾਂ 'ਚ ਵੀ ਇਫੈਕਟ ਪਿਆ, ਕਿਵੇਂ ਦਾ ਬਾਜ਼ਾਰ ਜਿਹੜਾ ਆ ਉਹ ਲੱਗਦਾ ਪਿਆ?
ਹਾਕੀ ਨਹੀਂ ਹੈਗੀ ਮਾਰਕੀਟ 'ਚ, ਮੰਦਾ ਹੈਗਾ ਬਹੁਤ ਜ਼ਿਆਦਾ।
ਮੰਦਾ ਹੈਗਾ। ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਗਰਮੀ ਦਾ ਇਫੈਕਟ ਹੈ ਜਾਂ ਪਿਛਲੇ ਜਿਹੜਾ ਦੌਰ ਜੰਗ ਦਾ ਚੱਲਿਆ ਉਹਦੇ ਕਰਕੇ ਵੀ?
ਗਰਮੀ ਦਾ ਵੀ ਹੈਗਾ, ਲੜਾਈ ਦਾ ਵੀ ਹੈਗਾ।
ਹੂੰ ਦੋਨਾਂ ਕਰਕੇ ਜਿਹੜਾ ਇਫੈਕਟ ਪਿਆ।
ਹੂੰ ਹਾਂ ਹਾਂਜੀ।
ਇੱਥੇ ਸਾਡੇ ਨਾਲ ਪਾਪਾ ਜੀ। ਪਾਪਾ, ਕੀ ਕਹਿਣਾ ਚਾਹੋਗੇ, ਗਰਮੀ ਕਿਵੇਂ ਦੇਖਦੇ ਹੋ?
ਗਰਮੀ ਬਹੁਤ ਜ਼ਿਆਦਾ ਵੱਧ ਗਈ ਆ, ਬਹੁਤ ਜ਼ਿਆਦਾ ਵੱਧ ਗਈ ਗਰਮੀ। ਗਰਮੀ ਨਾਲ ਕਸਟਮਰ ਬਾਜ਼ਾਰ 'ਚ ਨਹੀਂ ਆ ਰਿਹਾ, ਬਾਜ਼ਾਰ ਸਾਰਾ ਵਿਹਲਾ ਬੈਠਾ।
ਤਕਰੀਬਨ ਤਕਰੀਬਨ ਇਸੇ ਬਾਜ਼ਾਰ ਤੋਂ ਦੀ ਲੰਘਿਆ ਨਹੀਂ ਜਾਂਦਾ ਹਨਾ?
ਹਾਂ, ਬਿਲਕੁਲ ਬਿਲਕੁਲ। ਇਹਨਾਂ ਦਿਨਾਂ ਦੇ ਵਿੱਚ ਕੰਮ ਹੁੰਦਾ ਰਿਹਾ ਵਿਆਹਾਂ ਸ਼ਾਦੀਆਂ ਦਾ ਫਸਲ ਤੋਂ ਬਾਅਦ, ਪਰ ਅੱਜ ਕੱਲ ਬਿਲਕੁਲ ਹੀ ਡਾਊਨ ਆ, ਕਿਉਂਕਿ ਪਹਿਲਾਂ ਜੰਗ ਦਾ ਰੌਲਾ ਪਿਆ ਸੀ ਤੇ ਇਸ ਕਰਕੇ ਮੰਦੀ ਆ। ਰੇਟ ਵੀ ਅੱਜ ਕੱਲ ਗੋਲਡ ਦਾ ਰੇਟ ਵੀ ਕਾਫੀ ਵਧਿਆ ਹੈਗਾ। ਹਮ।
ਅਹ ਗੱਲ ਫਿਰ ਉਹੀ ਆ ਜਾਂਦੀ ਹੈ ਕਿ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਜਿਹੜੀ ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਵੀ ਇੱਕ ਗਰਮੀ, ਇੱਕ ਜੰਗ ਦਾ ਦੌਰ ਜਿਹੜਾ ਆ ਪਿਛਲੇ ਦਿਨਾਂ ਦੇ ਵਿੱਚ ਲੰਘਿਆ, ਉਹਦੇ ਕਰਕੇ ਵੀ ਸ਼ਾਇਦ ਜਿਹੜਾ ਆ ਉਹ ਬਾਜ਼ਾਰਾਂ ਦੇ ਹਾਲਾਤ ਜਿਹੜੇ ਆ ਇਸ ਤਰ੍ਹਾਂ ਦੇ ਹੋ ਗਏ ਨੇ। ਅਹ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਕਿ ਬਾਜ਼ਾਰ ਜਿਹੜਾ ਆ ਫਿਲਹਾਲ ਜਿਹੜਾ ਆ ਉਹ ਕਾਫੀ ਜ਼ਿਆਦਾ ਅ, ਇਸ ਤਰ੍ਹਾਂ ਲੱਗਦਾ ਹੋਇਆ। ਪਾਪਾ ਜੀ, ਸਤਿ ਸ਼੍ਰੀ ਅਕਾਲ।
ਜੀ।
ਗਰਮੀ ਦਾ ਅ, ਜ਼ਿਆਦਾ ਪ੍ਰਭਾਵ ਹੋ ਗਿਆ ਦੁਕਾਨਾਂ ਤੇ, ਬਿਲਕੁਲ ਜ- ਬਾਜ਼ਾਰ ਖਾਲੀ ਖਾਲੀ ਲੱਗਦਾ, ਕੀ ਕਹਿਣਾ ਚਾਹੋਗੇ?
ਗਰਮੀ ਬਹੁਤ ਪੈ ਰਹੀ, ਗਾਹਕ ਸਾਡੇ ਬਾਹਰੋਂ ਬਹੁਤ ਘੱਟ ਆ ਰਿਹਾ ਗਾਹਕ।
ਗਾਹਕ ਘੱਟ ਆ,
ਉਹ ਵੀ ਕੋਈ ਫਸੀ ਦੇ ਨਾਲ ਆਉਂਦਾ ਵਾ, ਉਸ ਵੇਲੇ ਹੁੰਦਾ ਗਾ।
ਐਮਰਜੈਂਸੀ ਕੋਈ ਆ ਗਿਆ ਤਾਂ ਆ ਗਿਆ, ਜਦ ਕਿ ਇਸੇ ਬਾਜ਼ਾਰ ਤੋਂ ਦੀ ਜਿਹੜਾ ਆ ਉਹ ਲੰਘਿਆ ਨਹੀਂ ਜਾਂਦਾ ਹੁੰਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਠੀਕ ਗੱਲ।
ਬਿਲਕੁਲ ਜੀ। ਅ, ਲਗਾਤਾਰ ਤਸਵੀਰਾਂ ਜਿਹੜੀਆਂ ਉਹ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਦੇ ਪਏ ਆ। ਮੈਂ ਇੱਧਰ ਨੂੰ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੀ ਹੈ, ਅ, ਜਨਤਾ ਜਿਹੜੀ ਹੈ ਆਉਂਦੀ ਜਾਂਦੀ ਪਈ ਹੈ, ਪਰ ਗਰਮੀ ਜਿਹੜੀ ਉਹ ਬਹੁਤ ਜ਼ਿਆਦਾ ਹੋਣ ਕਰਕੇ ਜਿਹੜਾ ਆ ਗਾਹਕ ਜਿਹੜਾ ਆ ਘੱਟ ਆ ਰਿਹਾ। ਸਾਡੇ ਨਾਲ ਮਾਤਾ। ਮਾਤਾ, ਕੀ ਹਾਲ ਜੇ?
ਚੰਗਾ ਜੀ।
ਕਿੱਥੋਂ ਆਏ ਹੋ?
ਅੰਮ੍ਰਿਤਸਰੋਂ।
ਤੇ ਗਰਮੀ ਬਹੁਤ ਜ਼ਿਆਦਾ, ਮੰਦੇ ਹਾਲੇ ਹੋਏ ਪਏ ਆ।
ਗਰਮੀ ਬਹੁਤ, ਬਹੁਤ ਮਾੜਾ ਹਾਲ।
ਅ, ਦੇਖੋ ਜਿਹੜਾ ਕਸਟਮਰ ਆ ਉਹ ਵੀ ਤਕਰੀਬਨ ਤੇ ਅ, ਜਿਹੜਾ ਆ ਕਾਫੀ ਜ਼ਿਆਦਾ ਜਿਹੜਾ ਆ ਅ, ਮੁਰਝਾਇਆ ਹੋਇਆ ਨਜ਼ਰ ਆ ਰਿਹਾ। ਗਰਮੀ ਜਿਹੜੀ ਹੈ ਉਹ ਹੱਦ ਤੋਂ ਬੱਤਰ ਜਿਹੜੀ ਹੈ ਉਹ ਹੁੰਦੀ ਜਾ ਰਹੀ ਹੈ, ਜਿਹਦੇ ਕਰਕੇ ਖਾਸ ਕਰਕੇ ਜਿਹੜਾ ਆ ਕਸਟਮਰ ਜਿਹੜਾ ਆ ਉਹ ਬਹੁਤ ਜ਼ਿਆਦਾ ਘੱਟ ਦਿਖਾਈ ਦੇ ਰਿਹਾ। ਇਹੀ ਬਾਜ਼ਾਰ ਦੇ ਵਿੱਚ ਜਿਹੜੀਆਂ ਆ ਰੌਣਕਾਂ ਕਾਫੀ ਜ਼ਿਆਦਾ ਜਿਹੜੀਆਂ ਦੇਖਣ ਨੂੰ ਮਿਲ ਜਾਂਦੀਆਂ ਨੇ, ਪਰ ਅੱਜ ਜਿਹੜਾ ਆ ਉਹ ਬਾਜ਼ਾਰ ਅਸੀਂ ਅ, ਤਕਰੀਬਨ ਤਕਰੀਬਨ ਸਾਰਾ ਬਾਜ਼ਾਰ ਜਿਹੜਾ ਆ ਐਕਸਪਲੋਰ ਕਰ ਲਿਆ ਹੈ, ਜਿਹਦੇ 'ਚ ਅਸੀਂ ਦੇਖਦੇ ਪਏ ਹਾਂ ਕਿ ਬਹੁਤ ਜ਼ਿਆਦਾ ਜਿਹੜੀ ਗਰਮੀ ਹੈ। ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ, ਆਪਣੀ ਸੁਣਾਓ।
ਗਰਮੀ ਕਿਵੇਂ ਚੱਲਦੀ ਹੈ?
ਹਮ, ਗਰਮੀ ਵੱਟ ਕੱਢੀ ਜਾਂਦੀ ਹੈ।
ਕਿਹੜਾ ਪਿੰਡ ਹੈ ਆਪਣਾ?
ਚੌਰ।
ਧੌਰਾ ਤੋਂ। ਪਰ ਇਹੀ ਬਾਜ਼ਾਰ ਦੇ ਵਿੱਚ ਤੁਸੀਂ ਦੇਖਦੇ ਰਹੇ ਵੀ ਲੰਘਿਆ ਨਹੀਂ ਜਾਂਦਾ, ਅੱਜ ਦੇ ਹਾਲਾਤ ਕਿੱਦਾਂ ਲੱਗਣ?
ਹੂੰ, ਹੁਣ ਮੈਂ ਹੁਣ ਕੋਈ ਟਾਵਾਂ ਟਾਵਾਂ ਜੀ ਲੱਭਦਾ ਵਾ।
ਖੁੱਲੀ ਡੁੱਲੀ ਸੜਕ ਪਈ ਹੈ।
ਹੂੰ।
ਕੀ ਕਹਿਣਾ ਚਾਹੋਗੇ, ਮੀਂਹ ਜਲਦ ਪੈਣਾ ਚਾਹੀਦਾ?
ਮੀਂਹ ਜਲਦ ਪੈਣਾ ਚਾਹੀਦਾ ਤੇ ਥੋੜ੍ਹਾ ਬਹੁਤਾ ਫਰਕ ਪਊਗਾ ਨਾ। ਹੂੰ।
ਅਹ ਹਾਲਾਤ ਜਿਹੜੇ ਗਰਮੀ ਦੇ ਜ਼ਿਆਦਾ ਜ਼ਿਆਦਾ ਖਰਾਬ ਹੋ ਰਿਹਾ।
ਜ਼ਿਆਦਾ।
ਅਹ ਲੋਕ ਜਿਹੜੇ ਆ ਉਹ ਬਾਜ਼ਾਰਾਂ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰਦੇ ਪਏ ਆ। ਬਾਜ਼ਾਰ ਜੇ ਆਪਾਂ ਕਹਿ ਲਈਏ ਕਿ ਅਹ ਇੱਧਰ ਵੀ ਅਹ ਜਿਹੜਾ ਆ ਐਸੇ ਜਿਹੜੀ ਦੁਕਾਨਾਂ ਨੇ ਇਹ ਤਕਰੀਬਨ ਤਕਰੀਬਨ ਭਰੀਆਂ ਹੁੰਦੀਆਂ ਨੇ, ਪਰ ਫਿਲਹਾਲ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਵੀ ਅਹ ਬਹੁਤ ਘੱਟ ਜਿਹੜੇ ਕਸਟਮਰ। ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਹ ਗਰਮੀ ਨੂੰ ਵੇਖਦੇ ਹੋਏ ਕੀ ਲੱਗਦਾ ਪਿਆ ਜੇ?
ਗਾਹਕ ਦਾ ਮੰਦਾ ਹੈ ਜੀ, ਗਾਹਕ ਘੱਟ ਹੈ, ਮਾਰਕੀਟ ਟਾਈਟ ਹੈ।
ਬਾਜ਼ਾਰ ਵੀ ਬੜਾ ਖੁੱਲਾ ਡੁੱਲਾ ਜਿਹਾ ਨਜ਼ਰ ਆ ਰਿਹਾ, ਜਿੱਥੇ ਕਿ ਲੰਘਿਆ ਨਹੀਂ ਜਾਂਦਾ।
ਆ ਬਸ ਉਹੀ ਹੈ ਨਾ ਜੀ, ਬੜੀ ਮਾਰਕੀਟ ਪੋਜੀਸ਼ਨ ਬੜੀ ਮਨੀ ਮਾਰਕੀਟ ਟਾਈਟ ਆ।
ਟਾਈਟ ਹੋਈ। ਅਹ ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਉਣ ਦੀ ਕੋਸ਼ਿਸ਼ ਅਹ ਕਰਦੇ ਪਏ ਆ। ਬਾਜ਼ਾਰ ਦੇ ਹਾਲਾਤ ਤੁਹਾਨੂੰ ਦਿਖਾਏ ਨੇ, ਬਾਜ਼ਾਰ ਦੇ ਹਾਲਾਤ ਜਿਹੜੇ ਇਸ ਟਾਈਮ ਟਾਈਟ ਹੋਏ ਪਏ ਨੇ, ਪਰ ਕਿਤੇ ਨਾ ਕਿਤੇ ਜਿਹੜਾ ਆ ਉਹ ਕਸਟਮਰ ਬਹੁਤ ਘੱਟ ਨਜ਼ਰ ਆ ਰਿਹਾ ਆ। ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਗਰਮੀ ਦੇ ਹਾਲਾਤਾਂ ਤੇ ਕੀ ਕਹਿਣਾ ਚਾਹੁੰਦੇ ਹੋ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧਰਮਪਾਲ ਦੇ ਨਾਲ ਕੈਮਰਾਮੈਨ ਰਜਤ ਕੁਮਾਰ, DPC Punjabi ਤੋਂ। ਧੰਨਵਾਦ।